ਕੁਛ ਵੀ ਕਰਨਾ ਪਏ, ਮੈਂ ਤੁਹਾਨੂੰ ਗਰੰਟੀ ਦਿੰਦਾ, ਜ਼ਮੀਨ ਨਹੀਂ ਜਾਣ ਦੇਵਾਂਗੇ ਤੁਹਾਡੀ ਕਿਸੇ ਦੀ।
ਪੰਜਾਬ ਦੇ ਵਿੱਚ land pooling policy ਨੂੰ ਲੈ ਕੇ ਸਿਆਸਤ ਜਾਰੀ ਹੈ। ਇੱਕ ਪਾਸੇ ਕਿਸਾਨ ਪਰੇਸ਼ਾਨ ਨੇ ਤੇ ਪ੍ਰਸ਼ਾਸਨ ਦਾ ਸਾਹਮਣਾ ਕਰ ਰਹੇ ਨੇ, ਤਾਂ ਦੂਜੇ ਪਾਸੇ ਲਗਾਤਾਰ ਇਸ ਦਾ ਵਿਰੋਧ ਵਿਰੋਧੀ ਧਿਰ ਕਰ ਰਹੇ ਨੇ। ਇਸ ਦੇ ਨਾਲ ਹੀ ਸੁਖਬੀਰ ਬਾਦਲ ਵੀ land pooling policy ਨੂੰ ਲੈ ਕੇ ਗੱਜੇ ਨੇ।
ਪੰਗਾ ਸ਼ੁਰੂ ਕਰਤਾ। 40,000 ਏਕੜ ਜ਼ਮੀਨ ਕਹਿੰਦੇ ਅਸੀਂ ਕਿਸਾਨਾਂ ਦੀ ਲੈਣੀ ਹੈ। ਯਾਰ, ਕਿਸ ਵਾਸਤੇ ਲੈਣੀ ਹੈ 40,000 ਏਕੜ? ਕਿਉਂਕਿ ਦਿੱਲੀ ਦੇ ਬਿਲਡਰਾਂ ਨਾਲ ਗੱਲ ਹੋ ਗਈ ਕਿ ਤੁਸੀਂ ਸਾਨੂੰ ਅਲਾਟ ਕਰ ਦਿਓ, ਉਹਦੇ ਬਾਅਦ ਤੁਸੀਂ ਸਾਥੋਂ ਕਰੋੜਾਂ ਰੁਪਏ ਲੈ ਲਓ ਤੇ ਕਿਸਾਨ ਦੀ ਜ਼ਮੀਨ ਅਸੀਂ ਲੈ ਲਾਂਗੇ। ਆਹ ਤਾਂ ਹਾਲਾਤ ਹੈ। ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਕੀਤਾ ਹੈ। ਅਕਾਲੀ ਦਲ ਕੁਝ ਵੀ ਕਰਨਾ ਪਏ, ਮੈਂ ਤੁਹਾਨੂੰ ਗਰੰਟੀ ਦਿੰਦਾ, ਜ਼ਮੀਨ ਨਹੀਂ ਜਾਣ ਦੇਵਾਂਗੇ ਤੁਹਾਡੀ ਕਿਸੇ ਦੀ ਵੀ। ਮੈਂ ਫਿਰ ਤੋਂ ਬੇਅਦਬੀ ਤੇ ਆਉਣਾ ਚਾਹਣਾ। ਦੇਖੋ, ਬੇਅਦਬੀ ਤੇ ਕੁਝ ਵੀ ਕਰਨਾ ਪਏ, ਮੈਂ ਤੁਹਾਨੂੰ ਗਰੰਟੀ ਦਿੰਦਾ, ਜ਼ਮੀਨ ਨਹੀਂ ਜਾਣ ਦੇਵਾਂਗੇ ਤੁਹਾਡੀ ਕਿਸੇ ਦੀ।
ਪੰਜਾਬ ਦੇ ਵਿੱਚ land pooling policy ਨੂੰ ਲੈ ਕੇ ਸਿਆਸਤ ਜਾਰੀ ਹੈ। ਇੱਕ ਪਾਸੇ ਕਿਸਾਨ ਪਰੇਸ਼ਾਨ ਨੇ ਤੇ ਪ੍ਰਸ਼ਾਸਨ ਦਾ ਸਾਹਮਣਾ ਕਰ ਰਹੇ ਨੇ, ਤਾਂ ਦੂਜੇ ਪਾਸੇ ਲਗਾਤਾਰ ਇਸ ਦਾ ਵਿਰੋਧ ਵਿਰੋਧੀ ਧਿਰ ਕਰ ਰਹੇ ਨੇ। ਇਸ ਦੇ ਨਾਲ ਹੀ ਸੁਖਬੀਰ ਬਾਦਲ ਵੀ land pooling policy ਨੂੰ ਲੈ ਕੇ ਗੱਜੇ ਨੇ।
ਪੰਗਾ ਸ਼ੁਰੂ ਕਰਤਾ। 40,000 ਏਕੜ ਜ਼ਮੀਨ ਕਹਿੰਦੇ ਅਸੀਂ ਕਿਸਾਨਾਂ ਦੀ ਲੈਣੀ ਹੈ। ਯਾਰ, ਕਿਸ ਵਾਸਤੇ ਲੈਣੀ ਹੈ 40,000 ਏਕੜ? ਕਿਉਂਕਿ ਦਿੱਲੀ ਦੇ ਬਿਲਡਰਾਂ ਨਾਲ ਗੱਲ ਹੋ ਗਈ ਕਿ ਤੁਸੀਂ ਸਾਨੂੰ ਅਲਾਟ ਕਰ ਦਿਓ, ਉਹਦੇ ਬਾਅਦ ਤੁਸੀਂ ਸਾਥੋਂ ਕਰੋੜਾਂ ਰੁਪਏ ਲੈ ਲਓ ਤੇ ਕਿਸਾਨ ਦੀ ਜ਼ਮੀਨ ਅਸੀਂ ਲੈ ਲਾਂਗੇ। ਆਹ ਤਾਂ ਹਾਲਾਤ ਹੈ। ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਕੀਤਾ ਹੈ। ਅਕਾਲੀ ਦਲ ਕੁਝ ਵੀ ਕਰਨਾ ਪਏ, ਮੈਂ ਤੁਹਾਨੂੰ ਗਰੰਟੀ ਦਿੰਦਾ, ਜ਼ਮੀਨ ਨਹੀਂ ਜਾਣ ਦੇਵਾਂਗੇ ਤੁਹਾਡੀ ਕਿਸੇ ਦੀ ਵੀ। ਮੈਂ ਫਿਰ ਤੋਂ ਬੇਅਦਬੀ ਤੇ ਆਉਣਾ ਚਾਹਣਾ। ਦੇਖੋ, ਬੇਅਦਬੀ ਤੇ ਕੁਝ ਵੀ ਕਰਨਾ ਪਏ, ਮੈਂ ਤੁਹਾਨੂੰ ਗਰੰਟੀ ਦਿੰਦਾ, ਜ਼ਮੀਨ ਨਹੀਂ ਜਾਣ ਦੇਵਾਂਗੇ ਤੁਹਾਡੀ ਕਿਸੇ ਦੀ।
ਪੰਜਾਬ ਦੇ ਵਿੱਚ land pooling policy ਨੂੰ ਲੈ ਕੇ ਸਿਆਸਤ ਜਾਰੀ ਹੈ। ਇੱਕ ਪਾਸੇ ਕਿਸਾਨ ਪਰੇਸ਼ਾਨ ਨੇ ਤੇ ਪ੍ਰਸ਼ਾਸਨ ਦਾ ਸਾਹਮਣਾ ਕਰ ਰਹੇ ਨੇ, ਤਾਂ ਦੂਜੇ ਪਾਸੇ ਲਗਾਤਾਰ ਇਸ ਦਾ ਵਿਰੋਧ ਵਿਰੋਧੀ ਧਿਰ ਕਰ ਰਹੇ ਨੇ। ਇਸ ਦੇ ਨਾਲ ਹੀ ਸੁਖਬੀਰ ਬਾਦਲ ਵੀ land pooling policy ਨੂੰ ਲੈ ਕੇ ਗੱਜੇ ਨੇ।
ਪੰਗਾ ਸ਼ੁਰੂ ਕਰਤਾ। 40,000 ਏਕੜ ਜ਼ਮੀਨ ਕਹਿੰਦੇ ਅਸੀਂ ਕਿਸਾਨਾਂ ਦੀ ਲੈਣੀ ਹੈ। ਯਾਰ, ਕਿਸ ਵਾਸਤੇ ਲੈਣੀ ਹੈ 40,000 ਏਕੜ, ਕਿਉਂਕਿ ਦਿੱਲੀ ਦੇ ਬਿਲਡਰਾਂ ਨਾਲ ਗੱਲ ਹੋ ਗਈ ਕਿ ਤੁਸੀਂ ਸਾਨੂੰ ਅਲਾਟ ਕਰਦੇ ਹੋ, ਉਹਦੇ ਬਾਅਦ ਤੁਸੀਂ ਸਾਥੋਂ ਕਰੋੜਾਂ ਰੁਪਏ ਲੈ ਲਓ ਤੇ ਕਿਸਾਨ ਦੀ ਜ਼ਮੀਨ ਅਸੀਂ ਲੈ ਲਾਂਗੇ। ਆਹ ਤਾਂ ਹਾਲਾਤ ਹੈ। ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਕੀਤਾ ਹੈ। ਅਕਾਲੀ ਦਲ ਕੁਝ ਵੀ ਕਰਨਾ ਪਏ, ਮੈਂ ਤੁਹਾਨੂੰ ਗਰੰਟੀ ਦਿੰਦਾ, ਜ਼ਮੀਨ ਨਹੀਂ ਜਾਣ ਦੇਵਾਂਗੇ ਤੁਹਾਡੀ ਕਿਸੇ ਦੀ ਵੀ। ਮੈਂ ਫਿਰ ਤੋਂ ਬੇਅਦਬੀ ਤੇ ਆਉਣਾ ਚਾਹਣਾ। ਦੇਖੋ, ਬੇਅਦਬੀ ਤੇ ਸਿਆਸਤ।